ਕੋਈ ਨਹੀਂ ਲਵੇ ਲੱਗਿਆ, ਬਹੁਤ ਮੁਸ਼ਕਿਲ ਨਾਲ ਕੱਢੇ ਜੀ ਬਾਹਰ। ਕਿਸੇ ਨੇ ਨਹੀਂ ਕੱਢੇ ਜੀ, ਆਪਣੇ ਆਪ ਹੀ ਕੱਢੇ ਜੀ।
ਹੁਣ ਇਲਾਜ ਠੀਕ ਹੈ ਨਾ?
ਹਾਂਜੀ। ਮੈਡੀਸਨ ਵਗੈਰਾ। ਬਾਹਰੋਂ ਸਾਰੀਆਂ ਮੰਗਾਈਆਂ ਨੇ।
ਪੇਸ਼ੈਂਟ ਦਾ ਫੇਸ ਨਹੀਂ ਦੇਖਦਾ।
ਸੁਮਨ ਹੈ ਜੀ। ਸੁਮਨ, ਸੁਮਨ। ਉਹਨਾਂ ਦਾ ਆਈ ਚੈੱਕਅਪ ਹੋ ਗਿਆ?
ਵਿਜ਼ਨ ਠੀਕ ਹੈ ਸਰ ਇਹਨਾਂ ਦੀ।
ਇਹ ਅੱਖ ਚੈੱਕਅਪ ਹੋਇਆ ਕਿ ਨਹੀਂ?
ਬਸ ਆਈ ਡ੍ਰੌਪਸ।
ਆਈ ਖੋਲੋ ਅੱਖ ਨੂੰ ਜਰਾ।
ਪੇਸ਼ੈਂਟ ਦੀ
ਆਈ ਦੀ ਕਾਲ ਹੋ ਗਈ। ਆਪਾਂ ਫਿਰ ਇੱਥੇ ਗੱਡੀ 'ਚ ਲੈ ਕੇ ਆਏ ਸੀ, ਐਂਬੂਲੈਂਸ ਲੈ ਕੇ ਆਏ ਸੀ?
ਹਾਂਜੀ, ਐਂਬੂਲੈਂਸ ਲੈ ਕੇ ਆਏ।
ਹਾਂ, ਇੱਥੇ ਆ ਕੇ ਤੁਹਾਡਾ ਕੋਈ ਖਰਚਾ ਤਾਂ ਨਹੀਂ ਹੋਇਆ?
ਨਾ ਜੀ, ਵਧੀਆ।
ਸਾਰਾ ਇਲਾਜ ਠੀਕ ਹੋ ਰਿਹਾ?
ਵਧੀਆ ਟ੍ਰੀਟਮੈਂਟ।
ਵਧੀਆ ਟ੍ਰੀਟਮੈਂਟ ਹੋ ਰਿਹਾ ਨਾ? ਮਨਜਿੰਦਰ ਕੌਰ ਦੱਸਿਆ ਨਾ?
ਹਾਂਜੀ।
ਇਹ ਮੁੱਖ ਮੰਤਰੀ ਸਾਹਿਬ ਨੇ ਨਵੀਂ ਸਕੀਮ ਸ਼ੁਰੂ ਕੀਤੀ ਸੀ ਕਿ ਜੇ ਬਾਈ ਚਾਂਸ ਕਿਸੇ ਦਾ ਐਕਸੀਡੈਂਟ ਹੋ ਜਾਏ ਨਾ, ਰੱਬ ਨਾ ਕਰੇ ਹੋ ਜਾਏ, ਤੇ ਉਹਨੂੰ ਮੈਡੀਕਲ ਏਡ ਮਿਲਣੀ ਚਾਹੀਦੀ ਹੈ ਔਰ ਐਂਬੂਲੈਂਸ ਮਿਲਣੀ ਚਾਹੀਦੀ ਹੈ। ਦੋਨੋਂ ਚੀਜ਼ਾਂ ਮਿਲੀਆਂ ਤੁਹਾਨੂੰ? ਤੁਸੀਂ ਅਰਦਾਸ ਵੀ ਕਰ ਸਕਦੇ ਹੋ।
ਇਹਨਾਂ ਨੂੰ ਨੀਚੇ ਲੱਗੀ ਹੋਈ ਸੀ, ਐਮਰਜੈਂਸੀ ਚ ਜਾਣਾ। ਇਹਨਾਂ ਨੂੰ ਬਾਹਰੋਂ ਬਾਹਰੋਂ ਲੈ ਆਪਣੇ ਕੋਲ ਸਾਰਾ ਕੁਝ ਨੀਚੋਂ ਲੱਗਿਆ ਸਰ। ਵਾਪਸ ਕਹਿਤਾ ਸਰ। ਹਾਂਜੀ ਸਰ। ਨਹੀਂ ਸਰ, ਨਹੀਂ, ਕੋਈ ਯੂਜ਼ ਨਹੀਂ ਕੀਤੀ। ਆਪਾਂ ਸਾਰਾ ਸਰ, ਇਹਨਾਂ ਨੂੰ ਦੱਸ ਦਿਓ ਨੀਚੇ।
ਥੱਲੇ ਬੈਠੇ ਅਵੇਲੇਬਲ ਹੈਗੇ।
ਆਪਣੀ ਪਰਚੀ ਛਪਵਾ ਲਓ ਤੁਸੀਂ। ਥੱਲੇ ਦੱਸੋ ਫਿਰ ਉਹਨਾਂ ਨੂੰ, ਦੱਸੋ ਸਪੈਸੀਫਿਕ ਬੰਦੇ ਨੂੰ, ਐਮਰਜੈਂਸੀ 'ਚ ਆਪਣਾ ਬੰਦਾ ਨਾਲ।
ਠੀਕ ਹੈ।
ਜੀ, ਸਾਨੂੰ ਦੱਸ ਦਿਓ ਜਾਂ ਸਰ ਆਪਾਂ।
ਕੋਈ ਗੱਲ ਨਹੀਂ, ਗਲਤੀ ਨਾ ਹੋਵੇ, ਗਲਤੀ ਨਾ ਹੋਵੇ।
ਕੋਈ ਗੱਲ ਨਹੀਂ, ਗਲਤੀ ਨਾ
ਠੀਕ ਹੈ ਸਰ।
ਤੁਸੀਂ ਨਾਲ ਸੀਗੇ ਬੱਚੇ?
ਨਹੀਂ ਸਰ, ਗੱਡੀ 'ਚ ਉਹ ਸੀ, ਡਰਾਈਵਰ ਸੀ।
ਹੋਇਆ ਕਿ ਤੁਸੀਂ ਪਤਾ ਲੈਣ ਆਏ ਹੋ, ਕਿਵੇਂ ਮਰੀਜ਼ ਕਿਵੇਂ ਨੇ, ਹਾਲਾਤ ਨੇ?
ਮੈਨੂੰ ਨਾ ਖਬਰ ਮਿਲੀ ਸੀ ਕਿ ਸਨੌਰ ਰੋਡ ਦੇ ਉੱਤੇ ਇੱਕ ਬੱਸ ਦੇ ਵਿੱਚ ਔਰ ਟੈਂਕਰ ਦੇ ਵਿੱਚ ਭਿਆਨਕ ਟੱਕਰ ਹੋਈ ਹੈ ਔਰ ਬਹੁਤ ਸਾਰੇ ਲੋਕ ਜ਼ਖਮੀ ਹੋਏ ਆ। ਔਰ ਮੈਂ ਉਸ ਵੇਲੇ ਮੈਂ ਸਾਰੀ ਇਨਫੋਰਮੇਸ਼ਨ ਗੈਦਰ ਕੀਤੀ ਜੀ, ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ, ਪੁਲਿਸ ਦੇ ਨਾਲ ਔਰ ਸਾਰਿਆਂ ਦੇ ਨਾਲ। ਤੇ ਜਿਹੜੀ ਆਪਣੇ ਸਾਡਾ ਨਵਾਂ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਸੜਕ ਸੁਰੱਖਿਆ ਫੋਰਸ ਜਿਹੜਾ ਕੀਤਾ ਸੀਗਾ ਨਾ ਜੀ, ਉਹ ਦੇਖੋ ਤੁਹਾਡੇ ਸਾਹਮਣੇ ਆ ਜੀ, ਉਹ ਇਮੀਡੀਏਟਲੀ 16 ਪੇਸ਼ੈਂਟਸ, ਮਤਲਬ ਬਹੁਤ ਜ਼ਿਆਦਾ ਮਤਲਬ ਭਿਆਨਕ ਐਕਸੀਡੈਂਟ ਸੀਗਾ, 16 ਮਰੀਜ਼ ਉਹਨਾਂ ਨੇ ਰਜਿੰਦਰਾ ਹਸਪਤਾਲ 'ਚ ਲਿਆਂਦੇ ਅਤੇ ਉਹ ਸਾਰੇ ਇੱਥੇ ਦਾਖਲ ਹੈ ਜੀ। ਉਹਨਾਂ 'ਚੋਂ ਕੁਛ ਪੇਸ਼ੈਂਟ ਸੀਰੀਅਸ ਸੀਗੇ ਜਿਹਨਾਂ ਦਾ ਮਤਲਬ ਸੀਟੀ ਹੋ ਗਿਆ ਹੈਗਾ, ਉਹਨਾਂ ਨੂੰ ਬਲੱਡ ਲੋਸ ਵੀ ਸੀਗਾ, ਅਤੇ ਜੇ ਮਤਲਬ ਉਹਦੇ ਜਿਹੜੀ ਸੜਕ ਸੁਰੱਖਿਆ ਫੋਰਸ ਕਰਕੇ ਇਮੀਡੀਏਟ ਐਂਬੂਲੈਂਸ ਆ ਗਈ ਔਰ ਇਮੀਡੀਏਟ ਉਹਨਾਂ ਨੂੰ ਮੈਡੀਕਲ ਏਡ ਮਿਲ ਗਈ, ਜਿਹੜੀ ਸਾਡੀ ਫਰਿਸ਼ਤੇ ਸਕੀਮ ਦੀ ਆ। ਉਹਦੇ ਕਰਕੇ 16 ਬੰਦਿਆਂ ਨੂੰ ਮੈਡੀਕਲ ਏਡ ਮਿਲੀ, ਬਟ 2-3 ਬੰਦਿਆਂ ਦੀ ਜਾਨ ਵੀ ਬਚੀ ਆ ਜਿਹਨਾਂ ਦਾ ਬਲੱਡ ਲੋਸ ਜ਼ਿਆਦਾ ਸੀ ਜਾਂ ਹੈਡ ਇੰਜਰੀ ਸੀ। ਉਹਨਾਂ ਨੂੰ ਸਾਰੇ ਜਿਹੜੇ ਸਾਰੇ ਸਪੈਸ਼ਲਿਸਟ ਹੈ, ਇਨਕਲੂਡਿੰਗ ਜਿਹੜੇ ਬ੍ਰੇਨ ਦੇ ਜਿਹੜੇ ਨਿਊਰੋ ਸਰਜਨ ਆ, ਉਹਨਾਂ ਦੀ ਮੋਨੀਟਰਿੰਗ ਕਰ ਰਹੇ ਆ। ਸੋ ਇਹਦਾ ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਮਨਸ਼ਾ ਸੀ ਜਾਂ ਸਕੀਮ ਦੀ ਜਿਹੜੀ ਸਾਡੀ ਜੋ ਸਾਡਾ ਸਕੀਮ ਦਾ ਮੰਤਵ ਸੀਗਾ ਫਰਿਸ਼ਤੇ ਸਕੀਮ ਦਾ ਔਰ ਸੜਕ ਸੁਰੱਖਿਆ ਫੋਰਸ ਦਾ, ਉਹਨੂੰ ਲੋਕਾਂ ਨੂੰ ਫਾਇਦਾ ਵੀ ਹੋ ਰਿਹਾ ਔਰ ਜਾਨਾਂ ਵੀ ਬਚ ਰਹੀਆਂ।
ਸਰ, ਇਲਾਜ ਦੀ ਗੱਲ ਕੀਤੀ ਜਾਵੇ ਕਿ ਉਹ ਸਾਰੇ ਜਿਹੜੇ ਯਾਤਰੀ ਸੀਗੇ, ਉਹਨਾਂ ਦਾ ਇਲਾਜ ਫ੍ਰੀ ਕੀਤਾ ਜਾ ਰਿਹਾ ਹੋ ਰਿਹਾ ਕੁਝ?
ਬਿਲਕੁਲ ਬਿਲਕੁਲ ਫ੍ਰੀ ਆ ਜੀ। ਮੈਂ ਅੰਦਰ ਜਾ ਕੇ ਆਇਆ ਅਤੇ ਤੁਹਾਨੂੰ ਅਸੀਂ ਉਹਦੀ ਫੁਟੇਜ ਵੀ ਦੇ ਦਾਂਗੇ। ਮੈਂ ਸਾਰਿਆਂ ਦੇ ਅਟੈਂਡੈਂਟ ਨਾਲ ਗੱਲ ਕੀਤੀ ਆ, ਸਾਰਿਆਂ ਨੇ ਕਿਹਾ ਜੀ ਸਾਨੂੰ ਲੈ ਕੇ ਵੀ ਆਪਣੇ ਆਪ ਆਏ ਆ, ਤੁਰੰਤ ਲੈ ਕੇ ਆਏ ਆ ਸੜਕ ਸੁਰੱਖਿਆ ਫੋਰਸ ਵਾਲੇ, ਐਂਬੂਲੈਂਸ ਵਾਲੇ, ਔਰ ਅੱਗੇ ਜਿਹੜਾ ਰਜਿੰਦਰਾ ਹਸਪਤਾਲ ਹੈ, ਇਹਨਾਂ ਦੇ ਸਟਾਫ ਨੇ ਬਹੁਤ ਅੱਛੀ ਤਰ੍ਹਾਂ ਸਾਨੂੰ ਅਟੈਂਡ ਕੀਤਾ, ਕਿਸੇ ਦਾ ਕੋਈ ਇੱਕ ਨਿੱਕਾ ਪੈਸਾ ਖਰਚ ਨਹੀਂ ਹੋਇਆ ਔਰ ਸੀਟੀ ਸਕੈਨ ਤੱਕ ਸਾਰਾ ਕੁਛ ਜਿਹੜਾ ਹੈਗਾ A to Z ਸਾਰਾ ਫ੍ਰੀ ਹੈ ਜੀ।
ਸਰ, ਕੀ ਕਾਰਨ ਜਿਹੜਾ ਸਾਹਮਣੇ ਆ ਰਿਹਾ, ਉਹ ਕਹਿੰਦੇ ਜਿਹੜੇ PRTC ਦੇ ਕੰਡਕਟਰ ਵਰਕਰ ਨੇ, ਉਹਨਾਂ ਦੀ ਡਿਊਟੀ ਬਹੁਤ ਜ਼ਿਆਦਾ ਜਿਹੜੀ ਟਾਈਮ ਵਧਾਇਆ ਗਿਆ ਤਾਂ ਕਿ ਉਹਨਾਂ ਨੂੰ ਨੀਂਦ ਵੀ ਪੂਰੀ ਮਿਲੇ, ਜਿਸ ਕਰਕੇ ਅੱਜ ਦਾ ਹਾਦਸਾ ਵਾਪਰਿਆ ਕਿ ਡਰਾਈਵਰ ਸੀ ਉਹਦੀ ਅੱਖ ਲੱਗ ਗਈ ਸੀ, ਕੋਈ ਇਸ ਤਰ੍ਹਾਂ ਦਾ ਕੋਈ ਅੱਗੇ ਕਾਰਨ?
ਹਾਂ ਦੇਖੋ, ਮੇਰਾ ਜਿਹੜਾ ਸੰਬੰਧ ਹੈ ਜੀ ਉਹ ਹੈਗਾ ਜਿਹੜਾ ਮੈਡੀਕਲ ਰਿਸਪੋਂਸ ਸਿਸਟਮ ਹੈ, ਉਹ ਮੈਂ ਸਟੈਬਲਿਸ਼ ਕੀਤਾ। ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਮੈਂ ਠੀਕ ਹੈ, ਮੈਂ ਜ਼ਰੂਰ ਜਿਹੜੀ ਫੀਡਬੈਕ ਹੈ ਉਹ ਟਰਾਂਸਪੋਰਟ ਡਿਪਾਰਟਮੈਂਟ ਨੂੰ ਔਰ ਪੁਲਿਸ ਡਿਪਾਰਟਮੈਂਟ ਨੂੰ ਸਾਰਿਆਂ ਨੂੰ ਉਹ ਵੀ ਅਸੀਂ ਐਗਜ਼ਾਮਨ ਕਰਾਂਗੇ ਜੀ। ਲੇਕਿਨ ਇਹ ਕਿਉਂਕਿ ਲੋਕਲ ਬੱਸ ਸੀਗੀ ਜਿਹੜੀ ਸਨੌਰ ਤੋਂ ਆ ਰਹੀ ਸੀ, ਮੈਨੂੰ ਲੱਗਦਾ ਨਹੀਂ ਕੋਈ ਲੰਬੇ ਰੂਟ ਦੀ ਬੱਸ ਨਹੀਂ ਸੀ ਕਿ ਬੰਦਾ ਸਵੇਰੇ ਗਿਆ ਸ਼ਾਮ ਨੂੰ ਆ ਰਿਹਾ ਸੀਗਾ, ਕੋਈ ਇੱਦਾਂ ਦੀ ਗੱਲ ਲੱਗਦੀ ਨਹੀਂ ਹੈ। ਬਟ ਸਟਿਲ ਜਿਹੜੇ ਸਾਰੇ ਫੈਕਟਰਸ ਹੈਗੇ ਆ ਉਹਦੇ 'ਚ ਅਸੀਂ ਜਿਹੜੇ ਹੈਗੇ ਆ ਨਾ ਜਿਹਨੂੰ ਡਾਰਕ ਸਪੋਟਸ ਕਹਿੰਦੇ ਹਾਂ ਅਸੀਂ, ਜਿਹੜੇ ਐਕਸੀਡੈਂਟ ਪ੍ਰੋਨ ਹੈ ਉਹਨਾਂ ਦੀ ਵੀ ਸਾਰੀ ਸਟੱਡੀ ਕਰ ਰਹੇ ਹਾਂ। ਜਿਹੜੇ ਹਿਊਮਨ ਫੈਕਟਰਸ ਹੈ ਜਾਂ ਜਿਹੜੇ ਵਹੀਕਲ ਨਾਲ ਰਿਲੇਟਡ ਹੈ ਵੀ ਗੱਡੀਆਂ ਵੀ ਅਪ ਟੂ ਡੇਟ ਹੋਣ ਅਤੇ ਬੰਦਿਆਂ ਦੇ ਵਿੱਚ ਫਟੀਕ ਫੈਕਟਰ ਨਾ ਹੋਵੇ, ਉਹਨਾਂ ਦੇ ਰੈਸਟ ਕਰਨ ਦੀ ਜਗ੍ਹਾ ਹੋਵੇ, ਉਹਨਾਂ ਨੂੰ ਪ੍ਰੋਪਰ ਛੁੱਟੀਆਂ ਹੋਣ। ਆਲਰੇਡੀ ਵੀ ਕਰ ਰਹੇ ਹਾਂ, ਬਟ ਉਹ ਵੀ ਅਸੀਂ ਕਰਾਂਗੇ।
ਮੌਕੇ ਤੇ ਉਹਨਾਂ ਦੇ ਜਿਹੜੇ ਪ੍ਰਧਾਨ ਨੇ ਯਾਦਵਿੰਦਰ ਉੱਥੇ ਪਹੁੰਚਦੇ ਨੇ, ਉਹਨਾਂ ਵੱਲੋਂ ਕਿਹਾ ਕਿ ਅੱਧਾ ਘੰਟਾ ਅਸੀਂ ਕਾਲ ਕਰੀ ਗਏ ਸੜਕ ਸੁਰੱਖਿਆ ਫੋਰਸ ਵਾਲਿਆਂ ਨੇ ਫੋਨ ਚੱਕਿਆ ਪਰ ਪਹੁੰਚੇ ਨਹੀਂ ਹੈਗੇ ਜੀ। ਜਿਵੇਂ ਤੁਸੀਂ ਕਹਿ ਰਹੇ ਹੋ ਕਿ ਲੈ ਕੇ ਆਏ ਨੇ।
ਹਾਂ, ਮੈਂ ਤੁਹਾਡੇ ਸਾਹਮਣੇ ਪੇਸ਼ੈਂਟਸ ਦੇ ਅਟੈਂਡੈਂਟ ਨਾਲ ਗੱਲ ਕਰਕੇ ਆਇਆ ਜੀ। ਮਤਲਬ ਜਦੋਂ ਜਿਹੜਾ ਕੋਈ ਪੇਸ਼ੈਂਟ ਦਾ ਅਟੈਂਡੈਂਟ ਹੁੰਦਾ ਨਾ ਜੀ, ਕਈ ਵਾਰੀ ਜਦੋਂ ਇੱਕ ਤਾਂ ਜਿਹੜੀ ਬਲੀਡਿੰਗ ਹੁੰਦੀ ਹੈ ਉਸ ਵੇਲੇ ਪੇਸ਼ੈਂਟ ਟੈਰੀਫਾਈਡ ਹੁੰਦਾ, ਉਦੋਂ ਅਗਲੇ ਨੂੰ ਆਪਾਂ ਨੂੰ 5 ਮਿੰਟ ਵੀ ਐਂ ਲੱਗਦਾ ਹੁੰਦਾ ਕਿ ਬਹੁਤ ਹੋ ਗਏ। ਸੜਕ ਸੁਰੱਖਿਆ ਫੋਰਸ ਵਾਲੇ ਹਰ 15-20 ਕਿਲੋਮੀਟਰ 'ਤੇ ਖੜ੍ਹੇ ਹੋਏ ਆ ਔਰ ਉਹ ਆਏ ਆ ਔਰ ਅਲਟੀਮੇਟਲੀ ਉਹੀ ਲੈ ਕੇ ਆਏ ਆ ਜੀ, ਉਹੀ ਲੈ ਕੇ ਆਏ, ਉਹੀ ਲੈ ਕੇ ਆਏ।
ਸਰ, ਇੱਕ ਜਿਹੜਾ ਰੋਡ ਦੇ ਉੱਪਰ ਟਿੱਪਰ ਖੜਾ ਸੀ ਕਹਿੰਦੇ ਮੌਜੂਦ ਉਸ ਟਾਈਮ ਜਿਹੜੀ ਐਕਸੀਡੈਂਟ ਹੋਇਆ ਹੈਗਾ ਜਦੋਂ, ਉਹ ਲੱਗਦਾ ਨਹੀਂ ਹੈ ਕਿ ਜਿਹੜੇ ਆਪਣੇ ਟ੍ਰੈਫਿਕ ਦੀ ਜਾਂ ਕੋਈ ਜਿਹੜੇ DTO ਦੀ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਅਜਿਹੇ ਜਿਹੜੇ ਟਰੱਕ ਟਿੱਪਰਾਂ ਦੇ ਉੱਪਰ
ਇਹਦੇ 'ਚ ਤਕਰੀਬਨ ਜੀ ਜੀ ਉਹ ਮੈਂ ਤੁਹਾਨੂੰ ਕਿਹਾ ਨਾ ਜੀ, ਜਿਹੜੇ ਬਾਕੀ ਸਾਰੇ ਫੈਕਟਰਸ ਆ ਉਹਨਾਂ ਦੀ ਪ੍ਰੋਪਰ ਇਨਕੁਆਇਰੀ ਹੋਊ।
ਠੀਕ।
ਸਰ, ਤੁਸੀਂ ਕਿਹਾ ਫ੍ਰੀ ਟ੍ਰੀਟਮੈਂਟ ਇੰਸ਼ੋਰ ਕਰਾਂਗੇ, ਰਜਿੰਦਰਾ 'ਚ ਹਲੇ ਵੀ ਨਾਨ ਈਡੀਐਲ ਦੀ ਈਡੀਐਲ ਵੀ ਨਹੀਂ ਮੈਡੀਸਨ ਜਿਹੜੀ ਅਵੇਲੇਬਲ ਹੈਗੀ ਹੈ। 26 ਜਨਵਰੀ ਨੂੰ ਚੀਫ ਮਿਨਿਸਟਰ ਜਿਹਨਾਂ ਤੁਸੀਂ ਨਾਮ ਲੈ ਰਹੇ ਸੀ, ਉਹਨਾਂ ਨੇ ਕਿਹਾ ਸੀ ਵੀ ਇੰਸ਼ੋਰ ਕਰਾਂਗੇ। ਈਡੀਐਲ, ਨਾਨ ਈਡੀਐਲ ਪਰਚੇਜ ਨਹੀਂ, ਈਡੀਐਲ ਦੀ ਵੀ ਬੇਸਿਕ ਮੈਡੀਸਨ ਪੈਂਟਾਪ੍ਰੋਜ਼ ਆ ਸਿੰਪਲ ਮੈਡੀਸਨ ਨਹੀਂ ਹੈਗੀ ਹੈ।
ਨਹੀਂ, ਆਪਣੇ ਕੋਲ ਸਾਰੀਆਂ ਈਡੀਐਲ ਅਵੇਲੇਬਲ ਹੈ ਜੀ?
ਇਹ ਈਡੀਐਲ ਸਰ ਹੈਗੀ ਅਵੇਲੇਬਲ, ਈਡੀਐਲ 200 ਦੇ ਕਰੀਬ ਅਵੇਲੇਬਲ ਹੈਗੇ ਆ, ਨਾਨ ਈਡੀਐਲ ਦਾ ਟੈਂਡਰ ਹੋਇਆ।
ਕਿੰਨੇ ਕਿੰਨੇ ਅਵੇਲੇਬਲ ਹੈ ਜੀ? 200 ਪਲੱਸ ਈਡੀਐਲ ਅਵੇਲੇਬਲ ਹੈ ਜੀ ਇਹਨਾਂ ਕੋਲ, 200 ਤੋਂ ਵੱਧ ਈਡੀਐਲ ਅਵੇਲੇਬਲ ਹੈ। ਔਰ ਨਾਨ ਈਡੀਐਲ ਵਾਸਤੇ ਇਹਨਾਂ ਕੋਲ ਫੰਡਸ ਵੀ ਹੈਗੇ ਆ ਜੀ। ਜੇ ਨਹੀਂ ਹੋਵੇ ਤਾਂ ਇਹ ਨਹੀਂ ਕਿ ਦਵਾਈ ਨਹੀਂ ਇਹਨਾਂ ਕੋਲ। ਨਾਨ ਈਡੀਐਲ ਦਾ ਇੱਕ ਟਰਮ ਐਕਚੁਅਲੀ ਜਿਹੜੀ ਹੈਗੀ ਆ, ਹੁਣ ਰੀਸੈਂਟਲੀ ਇਹਨਾਂ ਨੇ ਕੋਇਨ ਕਰ ਲਈ ਹੈ। ਅਸੀਂ ਮੈਜੋਰਟੀ ਮੈਡੀਸਨ ਈਡੀਐਲ 'ਚ ਲੈ ਕੇ ਆ ਰਹੇ ਹਾਂ। ਉਹਦੀ ਵੀ ਜਿਹੜੀਆਂ ਇਹਨਾਂ ਦਾ ਇੱਕ ਪੈਟਰਨ ਜਿਹੜਾ ਯੂਜ਼ ਆ ਮੈਡੀਸਨ ਦਾ, ਉਹ ਇਹਨਾਂ ਨੇ ਆਪ ਨੇ ਲੋਕਲ ਜਿਹੜੀ ਅਥਾਰਟੀਜ਼ ਹੈਗੀਆਂ ਉਹਨਾਂ ਨੇ ਸਟੱਡੀ ਕਰਨਾ ਵੀ ਕਿਹੜੀ ਕਿਹੜੀ ਦਵਾਈਆਂ ਦੀ ਹੋਰ ਲੋੜ ਪੈਂਦੀ ਆ, ਉਹ ਖਰੀਦ ਕੇ ਰੱਖਣੀਆਂ ਉਹਨਾਂ ਨੇ, ਮਤਲਬ ਉਹ ਵੀ ਸਟੋਰ 'ਚ ਹੋਣਗੀਆਂ। ਇੱਦਾਂ ਦੀ ਕੋਈ ਗੱਲ ਨਹੀਂ ਹੈ, ਜਿਹਨਾਂ ਕੋਲ ਫੰਡਸ ਹੈਗੇ ਜੀ, they can purchase it. ਜੇ ਕੋਈ ਸਪੈਸੀਫਿਕ ਮੈਨੂੰ ਤੁਸੀਂ ਦੱਸੋਗੇ ਵੀ ਆਹ ਐਗਜ਼ਾਮਪਲ ਹੈਗੀ, then ਮੈਂ I will.